ਹਾਂਜੀ ਗੱਭਰੂਓ, ਅੱਜ ਪਹੁੰਚੇ ਆ ਪਿੰਡ ਸ਼ੇਰਪੁਰ। ਆ ਹੈਗੀ ਆ ਕਾਤਰੋਂ ਰੋਡ, ਸਾਹਮਣੇ ਹੈਗੀ ਆ HDFC bank. ਆਹ ਰੋਡ ਜਾਂਦੀ ਆ ਤੇ ਆਹ ਜਾਂਦੀ ਆ ਗਲੀ। ਆਪਾਂ ਬੰਦਿਆਂ ਕੋਲ ਚੱਲਦੇ ਆ ਨੋਬਲ ਵਾਲੇ। ਇਹ ਜਿਹੜੀ ਆ ਸੀਜ਼ਨ ਦੀ ਵੀਡੀਓ ਬਹੁਤ ਇੰਪੋਰਟੈਂਟ ਵੀਡੀਓ ਆ, ਕਿਉਂਕਿ ਜਿਹੜੀ ਚੀਜ਼ ਦਾ ਸੀਜ਼ਨ ਚੱਲ ਰਿਹਾ ਤੁਹਾਨੂੰ ਉਹਦੇ ਹੀ ਦਰਸ਼ਨ ਕਰਾਉਣੇ ਨੇ ਮੋਟਰਾਂ ਦੇ। ਬਾਈ ਹੋਣੀ ਇੰਨੇ ਸਸਤੇ ਰੇਟ 'ਚ ਮੋਟਰਾਂ ਬੰਨ੍ਹਦੇ ਨੇ, ਆਹ ਰੇਟ 'ਚ ਤੁਹਾਨੂੰ ਕਿਸੇ ਨੇ motor ਨਹੀਂ ਬੰਨ੍ਹ ਕੇ ਦੇਣੀ। ਮੈਂ ਕਹਿੰਦਾ ਪੂਰਾ ਘੈਂਟ ਜੁਗਾੜ ਆ, ਨਵੀਂ motor ਲਓ, ਪੁਰਾਣੀ motor ਲਓ, ਸਾਰੇ ਸੰਦ ਬਾਈਆਂ ਕੋਲ ਮਿਲਦੇ ਨੇ। ਜਿਹੜੀਆਂ ਗੱਭਰੂਓ ਮੋਟਰਾਂ ਤੁਸੀਂ ਦੇਖ ਰਹੇ ਹੋ, ਇੱਕ, ਦੋ, ਤਿੰਨ, ਚੌਥੀ, ਪੰਜਵੀਂ ਉਹ ਪਈ ਆ। ਅੱਜ ਨੋਬਲ ਵਾਲਿਆਂ ਨੇ ਇਹ ਮੋਟਰਾਂ ਬੰਨ੍ਹ ਕੇ ਸ਼ਾਮ ਨੂੰ ਤੋਰਨੀਆਂ ਨੇ। ਜੇ ਤੁਸੀਂ ਸਵੇਰੇ ਕੱਢ ਲਿਆਏ ਤਾਂ ਸ਼ਾਮ ਨੂੰ ਜੇ ਵਾਰੀ ਆ ਗਈ ਤਾਂ ਜੀਰੀ ਨੂੰ ਪਾਣੀ ਲੱਗੂਗਾ। ਕੋਈ ਐਸੀ ਵਾਲੇ ਗੱਭਰੂਆਂ ਦੇ ਪਹੁੰਚ ਗਏ। ਜਿਹੜੇ ਮੁੰਡੇ ਨੇ ਮੋਬਾਈਲ ਫੜਿਆ ਵਾ ਉਹਦੇ ਨਾਂ ਤੇ ਦੁਕਾਨ ਆ, ਮੁੰਡੇ ਦਾ ਨਾਂ ਨੋਬਲ ਆ। ਆ ਬਾਈ ਹੋਣੀ ਫੀਤੇ ਸ਼ੀਤੇ ਚੱਕੀ ਫਿਰਦੇ ਨੇ। ਆਹ motor ਦੀ ਬਣਾਈ ਹੋ ਰਹੀ ਆ ਬਿਲਕੁਲ ਰੀਜ਼ਨੇਬਲ ਰੇਟ ਤੇ, ਉਹ ਰੇਟ ਤੇ ਜਿਹੜਾ ਰੇਟ ਤੁਹਾਨੂੰ ਪੰਜਾਬ 'ਚ ਮਿਲਣਾ ਨਹੀਂ। ਆਓ ਮਹਾਰਾਜ ਦੇਵਤਿਓ, ਹੈਲੀਕਾਪਟਰੋਂ ਰਾਜੀ ਹੋ?
ਹਾਂਜੀ ਹਾਂ ਸਰ।
ਅੱਜ ਪਹੁੰਚੇ ਆ ਭਾਈ ਨੋਬਲ ਵਾਲਿਆਂ ਦੇ।
ਹਾਂਜੀ।
ਜਗ੍ਹਾ ਕਿਹੜੀ ਆ ਵੀਰੇ ਇਹ?
ਸ਼ੇਰਪੁਰ ਥਾਣਾ ਜੀ।
ਪਿੰਡ ਬਾਈ ਜੀ ਇਹ ਸ਼ੇਰਪੁਰ ਥਾਣਾ ਹੈ। ਜ਼ਿਲ੍ਹਾ ਕਿਹੜਾ ਜੀ?
ਸੰਗਰੂਰ ਜੀ।
ਸੰਗਰੂਰ ਜ਼ਿਲ੍ਹਾ ਹੈ ਤੇ ਗਲੀ ਆਪਣੀ HDFC ਵਾਲੀ।
ਹਾਂਜੀ।
ਉਹ ਵੀ ਆਪਾਂ ਤੁਹਾਨੂੰ ਦਰਸ਼ਨ ਕਰਾ ਦਾਂਗੇ। ਪਹਿਲਾਂ ਤਾਂ ਬਾਈ ਦੇ ਬੜੇ ਭਾਈ ਦੇ ਦਰਸ਼ਨ ਕਰੋ। ਆਪਾਂ ਹਮੇਸ਼ਾ ਵੀਡੀਓਜ਼ ਪਾਉਂਦੇ ਰਹਿੰਦੇ ਆ, ਪਰ ਜਿਹੜੀ ਅੱਜ ਵਾਲੀ ਵੀਡੀਓ ਆ ਇਹ ਜ਼ਿਮੀਂਦਾਰਾਂ ਦੇ ਪੱਖ 'ਚ ਆ। ਜਿਹੜਾ ਤੁਹਾਡੇ ਟੀਕਾ ਲੱਗਦਾ ਟੈਰਾਮਾਈਸਿਨ ਦਾ, ਮੋਟਰਾਂ ਮੋਟਰਾਂ ਬੰਨ੍ਹ ਬਣਾਈਏ ਦਾ, motor ਦਾ ਕੀ ਹੁੰਦਾ ਵੀ ਆਪਾਂ 10 power ਦੀ motor ਬਣਾ ਲਈ, 15 ਦੀ ਬਣਾ ਲਈ, ਰਫਲੀ ਉਹ 3500 4000 ਰੁਪਈਆ ਮੈਂ ਵੀ ਬਣਾਉਣਾ ਹੀ ਰਹਿੰਦਾ, ਮੋਟਾ ਜਿਹਾ ਹੀ ਲੈ ਲੈਂਦੇ ਨੇ। ਉਰੇ ਸਭ ਤੋਂ ਪਹਿਲਾਂ ਸਿੱਧਾ ਜਿਹੜਾ ਬਾਈਆਂ ਦਾ ਹਿਸਾਬ ਆ, ਇੱਕ power ਦੀ motor ਬਾਈ ਕਿੰਨੇ ਪੈਸੇ ਲੈਂਦੇ ਹੋ ਜੀ?
ਇੱਕ power ਦਾ 1500 ਜੀ।
ਇੱਕ HP ਦਾ?
ਇੱਕ HP, ਇੱਕ HP, ਮੰਨ ਲਓ 10, 15 ਦੀ motor ਦਾ।
ਮੰਨ ਲਓ 15 ਦੀ motor ਆ ਜੀ, ਕਿੰਨੇ ਪੈਸੇ ਲਓਗੇ?
1500 ਰੁਪਏ ਜੀ, 300 ਫਿਟਿੰਗ ਚਾਰਜ ਜੀ, 1800।
ਸਿੱਧਾ ਜਿਹੜੀ ਬਾਈਂਡਿੰਗ ਆ, ਜਿਹੜੀ ਆਪਾਂ motor ਬੰਨ੍ਹਦੇ ਆ, ਜਿਵੇਂ ਉਹ ਬਾਈ ਪਿੱਛੇ ਬੰਨ੍ਹਣ ਲੱਗਿਆ ਵਾ, ਜਿਹਨੂੰ ਬਾਈਂਡਿੰਗ ਕਹਿ ਦਿੰਦੇ ਆ, ਉਹਦਾ power ਦਾ ਕੁੱਲ 100 ਰੁਪਈਆ ਹੈ। ਅਗਲੀ ਗੱਲ ਹੈ, ਤੁਹਾਨੂੰ ਬਾਈ ਜੀ ਦੱਸਣਗੇ ਕਿੰਨੇ power ਤੋਂ ਵੀਰੇ ਮੋਟਰਾਂ ਬੰਨ੍ਹਦੇ ਆ ਜੀ ਆਪਾਂ?
ਆਪਾਂ ਜੀ ਬੰਨ੍ਹਦੇ ਪਾਵਰਾਂ ਸਾਰੀਆਂ ਗੇ, ਜਿਹੜੀ ਬਾਈਂਡਿੰਗ ਸਟਾਰਟ ਹੈਗੀ ਉਹ 15 HP ਤੋਂ ਸਟਾਰਟ ਹੈ।
ਠੀਕ ਹੈ ਜੀ।
1800 ਰੁਪਈਆ ਲੈਂਦੇ ਆਪਾਂ। ਉਦੋਂ ਬਾਅਦ 20 HP ਦਾ 2300 ਰੁਪਈਆ ਹੋ ਗਿਆ, 17.5 ਦੀ ਤੇ 2050 ਹੋ ਗਏ।
ਠੀਕ ਹੈ ਜੀ। ਵੀਰੇ ਜੱਟ ਛਿੱਤਰ ਬਹੁਤ ਮਾਰਦੇ ਨੇ, ਐਂ ਭਾਈ ਬਣ ਕੇ ਦੱਸ ਦੇ ਵੀ ਜਿਵੇਂ ਆਪਾਂ 15 ਦੀ motor ਕਹਿ ਲਈ।
ਹਾਂਜੀ।
15 ਦੀ motor ਦਾ 100 ਰੁਪਈਏ ਨੂੰ 1500 ਤਾਂ ਇੱਕ ਹੋ ਗਿਆ।
300 ਫਿਟਿੰਗ ਚਾਰਜ ਹੋ ਗਿਆ ਜੀ, 1800।
300 ਫਿਟਿੰਗ ਕਿਹੜੀ, ਜਿਹੜੀ ਆਪਾਂ motor ਇਕੱਠੀ ਕਰਨੀ ਹੈ?
ਇਕੱਠੀ ਕਰਦੇ ਆ ਜੀ।
ਅੱਛਾ, ਜੇ ਬੈਰਿੰਗ ਬੱਕਾ, ਕੋਈ ਹੋਰ ਕੋਈ ਸਾਈਜ਼ ਲੱਲਾ ਫੱਲਾ ਹੋ ਗਿਆ ਉਹਦਾ ਜੀ?
ਜਿੱਦਾਂ ਜੀ ਇਹਦੇ ਵਿੱਚ ਜਿਹੜੀ ਤਾਰ ਪੈਂਦੀ ਆ, ਉਹ ਵਿੱਚ ਹੀ ਹੈਗੀ।
ਹਾਂਜੀ।
ਅਗਰ ਕੋਈ ਬੁਸ਼ ਲੱਗਦੇ ਨੇ, ਜਾਂ ਕੋਈ ਹੋਰ ਲੀਡਾਂ ਪੈਂਦੀਆਂ ਨੇ motor ਦੇ, ਉਹ ਐਕਸਟਰਾ।
ਉਹ ਸਾਰਾ ਸਮਾਨ ਐਕਸਟਰਾ ਜੀ?
ਉਹ ਹਾਂਜੀ, ਉਹ ਤਾਂ ਜ਼ਿਆਦਾਤਰ ਲੀਡਾਂ ਲੂਡਾਂ ਤਾਂ ਪੈਂਦੀਆਂ ਨਹੀਂ ਹੁੰਦੀਆਂ ਜੀ।
ਜ਼ਿਆਦਾਤਰ ਮੇਨ motor ਗੱਡੀ ਚੜ੍ਹਦੀ ਆ।
ਹਾਂਜੀ ਹਾਂ।
ਅਗਲੀ ਗੱਲ ਵੀਰ ਬਣ ਕੇ ਇਹ ਦੱਸੋ ਵੀ ਜਿਵੇਂ motor ਫੁੱਕ ਜਾਂਦੀ ਆ, ਜ਼ਿਮੀਦਾਰ ਦੇ ਮਨ 'ਚ ਇਹ ਹੁੰਦਾ ਵੀ ਹੁਣ ਆਪਾਂ ਨਾਂ ਵੀ ਚੱਲ ਲੈ ਦਿੰਦੇ ਆ ਵੀ ਦੋ ਤਿੰਨ ਕੁ ਮਸ਼ਹੂਰ ਨੇ, ਟੈਕਸਮੋ ਆ, ਲੂਬੀ ਆ, ਫਲਾਣਾ, ਵੀ ਮੈਂ ਤਾਂ ਉਹੀ ਪਾਉਂ।
ਹਾਂਜੀ,
ਜਿਹੜੀ ਤੁਹਾਡੇ ਵਾਲੀ ਤੁਸੀਂ ਬ੍ਰਾਂਡ motor ਦਾ ਵੇਚਦੇ ਹੋ, ਉਹਦੇ 'ਚ ਕੀ ਫਰਕ ਆ? ਜਿਵੇਂ ਟੈਕਸਮੋ ਕਹਿ ਲਓ, ਲੂਬੀ ਕਹਿ ਲਓ, CRI ਕਹਿ ਲਓ, ਹੋਰ ਕਹਿ ਲਓ, ਬਰੂਨੋ ਕਹਿ ਲਓ।
ਜਿਹੜੀ ਅਸੀਂ motor ਵੇਚਦੇ ਹਾਂ ਜੀ, ਸਫਲ ਸਟਾਰ ਕੰਪਨੀ ਦੀ ਵੇਚਦੇ ਹਾਂ।
ਠੀਕ ਹੈ ਜੀ।
ਤੇ ਨੋਬਲ ਬ੍ਰਾਂਡ ਦੇ ਵਿੱਚ, ਸਾਡੇ ਆਪਦੇ ਬ੍ਰਾਂਡ ਦੇ ਵਿੱਚ ਅਸੀਂ ਮਤਲਬ ਮੋਟਰਾਂ ਤਿਆਰ ਕਰਾਈਆਂ ਨੇ ਕੰਪਨੀ ਨੂੰ ਕਹਿ ਕੇ।
ਠੀਕ ਹੈ ਜੀ।
ਪੂਰਾ ਟਾਪੋ ਟਾਪ ਸਮਾਨ ਪਵਾਇਆ ਹੈ ਜੀ।
ਠੀਕ ਹੈ ਜੀ।
ਰੇਤੇ ਵਾਲੇ ਬੁੱਸ ਨੇ, 100% ਹਾਰਡ ਕ੍ਰੋਮ ਸਲੀਬਾਂ ਨੇ ਜੀ, ਬੈਲੈਂਸ ਵਾਲੇ ਇੰਪੈਲਰ ਨੇ।
ਠੀਕ ਹੈ ਜੀ।
ਤੇ ਉਦੋਂ ਬਾਅਦ ਸਾਰੇ ਸਟੀਲ ਦੇ ਨਟ ਨੇ motor ਦੇ ਵਿੱਚ, ਕੋਈ ਵੀ MS ਦਾ ਨਟ ਨਹੀਂ ਤੁਹਾਨੂੰ ਮਿਲੂਗਾ।
ਠੀਕ ਹੈ ਜੀ।
ਕਾਰਬਨ ਦੀ ਥਰਸਟ ਪਲੇਟ ਆ। ਜਿਹੜੀਆਂ ਵੱਡੀਆਂ ਕੰਪਨੀਆਂ ਜਿਹਦਾ ਤੁਸੀਂ ਨਾਮ ਲੈਂਦੇ ਹੋ, ਲੂਬੀ, CRI ਦਾ, ਉਹ ਸਮਾਨ ਪਿਆ ਵਾ ਜੀ ਇਹਨਾਂ 'ਚ।
ਠੀਕ ਹੈ ਜੀ। ਪਰ ਆਪਣੇ ਵੀਰੇ ਸਾਲਾ ਸਮਾਜ ਉਲਟ ਹੈ। ਆਪਣੇ ਲੋਕ ਕਹਿੰਦੇ ਵੀ ਜਿਹੜੀ ਚੀਜ਼ ਮਹਿੰਗੀ ਆ ਉਹ ਵਧੀਆ ਹੁੰਦੀ ਹੈ। ਆਪਣੇ ਰਿਵਾਜ ਆ ਵੈਸੇ ਇਹ।
ਹਾਂਜੀ।
ਜਿੰਨਾ ਆਪਾਂ ਕਿਸੇ ਨੂੰ ਚੀਜ਼ ਮਹਿੰਗੀ ਵੇਚਾਂਗੇ, ਅਗਲਾ ਉਹਨੂੰ ਵਧੀਆ ਕਹਿ ਦਿੰਦਾ। ਜਾਣੀ ਕਹਿਣ ਤੋਂ ਭਾਵ ਜਿਹੜੀ ਆ ਤੁਸੀਂ ਸਫਲ ਸਟਾਰ ਜਾਂ ਤੁਹਾਡੀ ਨੋਬਲ ਦੇ ਮਾਰਕੇ ਤੇ motor ਵੇਚਦੇ ਹੋ, ਇਹਦੇ ਅੰਪਿਆਰ, ਪਾਣੀ, ਇਹਦਾ ਕੀ ਫਰਕ ਹੋਊਗਾ ਟੈਕਸਮੋ ਲੈ ਭੱਬੇ ਨਾਲ?
ਹਾਂਜੀ,
ਜੇ ਆਪਾਂ ਇੱਕ ਪਾਸੇ ਟੈਕਸਮੋ ਚਲਾ ਲਈਏ, ਇੱਕ ਪਾਸੇ ਤੁਹਾਡੇ ਵਾਲੀ ਸਫਲ ਸਟਾਰ ਪਾ
ਚਾਹੇ ਤੁਸੀਂ ਸਫਲ ਸਟਾਰ ਦੇ ਨਾਲ ਟੈਕਸਮੋ ਨੂੰ ਲਾ ਲਿਓ, ਚਾਹੇ ਲੂਬੀ ਨੂੰ, ਚਾਹੇ CRI ਨੂੰ।
ਠੀਕ ਹੈ ਜੀ।
ਰਿਜ਼ਲਟ 19 ਨਹੀਂ ਆਉਂਦਾ ਸਾਡਾ, 21 ਆ ਸਕਦਾ ਹੈਗਾ।
ਠੀਕ ਹੈ ਜੀ। ਯਾਨੀ ਪਾਣੀ ਫੁੱਲ ਬਟਾ ਫੁੱਲ।
ਹਾਂਜੀ, ਸਾਰੇ ਬੈਲੈਂਸ ਵਾਲੇ ਇੰਪੈਲਰ ਨੇ। ਜੋ ਇਹਨਾਂ ਦਾ ਸਿਸਟਮ ਕਰਿਆ, ਸਾਰੀ CNC machine ਤੇ ਇਹਦਾ ਸਮਾਨ ਬਣਿਆ ਵਾ ਆਪਣੀ motor ਦਾ। ਹੁਣ ਜ਼ਿਆਦਾਤਰ ਜੀ ਅੱਗੇ ਕੀ ਸੀਗਾ, ਅੱਗੇ ਦੇਸੀ ਪਰਦੇਸੀ ਹੁੰਦੀ ਸੀ।
ਹਾਂਜੀ।
ਵੱਡੀਆਂ ਕੰਪਨੀਆਂ ਲਵੇ CNC ਮਸ਼ੀਨਾਂ ਸੀਗੀਆਂ।
ਹਾਂਜੀ।
ਤੇ ਆਮ ਜਿਹੜੇ ਬੰਦੇ ਬਣਾਉਂਦੇ ਸੀ, ਉਹਨਾਂ ਲਵੇ ਹੈ ਨਹੀਂ ਸੀ।
ਉਹਨਾਂ ਕੋਲ ਹੈ ਨਹੀਂ ਸੀ। ਦਿੱਕਤ ਇਹ ਸੀ।
ਪਰ ਹੁਣ ਸਮੇਂ ਦੇ ਹਿਸਾਬ ਨਾਲ ਛੋਟੀਆਂ ਕੰਪਨੀਆਂ ਲਵੇ ਵੀ ਵੱਡੀਆਂ ਕੰਪਨੀਆਂ ਵਾਲਾ ਸਮਾਨ ਹੋ ਗਿਆ।
ਉਹਨਾਂ ਨੇ ਰੇਟ ਆਪਣਾ ਉੱਥੇ ਹੀ ਠੋਕਵਾਂ ਬੰਨਿਆ ਹੋਇਆ।
ਹਾਂਜੀ।
ਸੋ ਵੀਰੇ, ਮੈਂ ਹਮੇਸ਼ਾ ਲੋਕਾਂ ਨੂੰ ਬੇਨਤੀ ਕਰਦਾ ਹੁੰਦਾ ਕਿ ਜਿਹੜੀ ਟੈਕਨੋਲੋਜੀ ਆ, ਇਹ ਕਿਸੇ ਦੇ ਬਾਪੂ ਵਾਲੀ ਨਹੀਂ ਹੈਗੀ ਵੀ ਜੇ ਕਿਸੇ ਨੇ ਕੋਈ ਚੀਜ਼ ਬਣਾ ਲਈ ਤਾਂ ਉਹੀ ਬਣਾਊਗਾ। ਕੋਈ ਵੀ ਬੰਦਾ ਕੋਈ ਵੀ ਚੀਜ਼ ਅੱਜ ਦੇ ਟਾਈਮ 'ਚ ਬਣਾ ਸਕਦਾ ਹੈ। ਬਹੁਤ ਕੰਟਰੀ ਨੇ ਆਪਣੇ ਗਵਾਂਢੀ, ਚਾਈਨਾ ਜਾਓ ਤੁਸੀਂ, ਜਿਹੜੀ ਮਰਜ਼ੀ ਟੌਪ ਦੀ ਮਸ਼ੀਨ ਲੈ ਲਓ, ਜਿੰਨੀ ਮਰਜ਼ੀ ਬੋਦੀ ਲੈ ਲਓ, ਉੱਥੋਂ ਹਰੇਕ ਕੰਪਨੀ ਨੇ CNCਆਂ ਲਾ ਲੀਆਂ, ਹਰੇਕ ਦੀ ਜਿਹੜੀ ਕੁਆਲਿਟੀ ਆ ਉਹ ਪ੍ਰੀਸਾਈਜ਼ਡ ਹੋ ਗਈ, ਸਾਈਜ਼ ਸਹੀ ਹੋ ਗਏ। ਹੁਣ ਕੋਈ ਬ੍ਰਾਂਡ ਦਾ ਫਰਕ ਨਹੀਂ, ਹੁਣ ਤਾਂ ਟੀਕੇ ਦਾ ਹੀ ਫਰਕ ਆ। ਉਹ ਜਾਣੀ ਕਿ 10 ml ਭਰ ਕੇ ਲਾ ਲੈਂਦੇ ਨੇ, ਬਾਈ ਹੋਣੀ ਵਿਚਾਰੇ ਹਵਾ ਜੀ ਕੱਢੀ ਜਾਂਦੇ ਨੇ, ਅੱਧਾ ml ਲਾਉਂਦੇ ਨੇ। ਸੋ ਆਜੋ ਫਿਰ ਤੁਹਾਨੂੰ ਇੱਧਰ ਦਰਸ਼ਨ ਕਰਾਉਂਦੇ। ਬਾਈ ਉਹਨਾਂ ਦੀ ਜਿਹੜੀ ਵੱਡੀ ਸਿਫਤ ਆ, ਪਿਛਲੇ 21 ਸਾਲਾਂ ਤੋਂ ਤਾਂ ਇਹ ਕੰਮ ਕਰ ਰਹੇ ਨੇ, ਪਿਛਲੇ 15 ਸਾਲਾਂ ਤੋਂ motor ਦੀ ਬਾਈਂਡਿੰਗ ਦਾ ਇੱਕੋ ਰੇਟ ਆ, ਨਾ ਕਦੇ ਵਧਾਇਆ ਨਾ ਕਦੇ ਘਟਾਇਆ। ਅਗਲੀ ਗੱਲ ਹੈ, ਜਿਹੜੀਆਂ ਬਾਈ ਉਹਨਾਂ ਕੋਲ ਬ੍ਰਾਂਡ ਆ ਸਫਲ ਦੇ ਨਾਮ ਤੇ, ਨੋਬਲ ਦੀ ਮਾਰਕੀਟਿੰਗ ਆ ਇਹਨਾਂ ਕੋਲ, ਉਹਦੇ ਤੁਹਾਨੂੰ ਇਹਦੇ ਵੀ ਦਰਸ਼ਨ ਕਰਾਉਂਦੇ ਆ, ਉਹਨਾਂ ਮੋਟਰਾਂ ਦੇ ਵੀ ਦਰਸ਼ਨ ਕਰਾਉਂਦੇ ਆ। ਬਾਈ ਜੀ, ਆਹ ਕੀ ਸਮਾਨ ਹੈ? ਪਾਣੀ ਵਧਾ ਘਟਾ ਦੋਗੇ ਜੇ ਵੱਧ ਗਿਆ?
ਹਾਂਜੀ, ਹਾਂ। ਹਾਂਜੀ।
ਠੀਕ ਹੈ ਜੀ। ਇਹ ਕੀ ਜੁਗਾੜ ਆ ਮਹਾਰਾਜ?
ਇਹ ਜੀ ਕਿਸੇ ਨੇ ਸਟੇਜ ਵਧਾਉਣੀ ਘਟਾਉਣੀ ਆ।
ਪਾਣੀ ਵਧਾਉਣਾ ਜਾਂ ਜਿਵੇਂ ਪਿਆਰ ਵਧਾਉਣੇ ਘਟਾਉਣੇ ਨੇ।
ਹਾਂ, ਕਿਸੇ ਨੇ motor ਹਾਂਜੀ, ਕਿਸੇ ਨੇ motor ਦਾ 6 ਇੰਚੀ ਵਾਲਾ pump 7 ਵਾਲਾ ਕਰਨਾ, 7 ਵਾਲਾ ਹੈਗਾ 9 ਵਾਲਾ ਹੈਗਾ, 6 ਵਾਲਾ ਕਰਨਾ।
ਠੀਕ ਹੈ ਜੀ। ਸੋ ਅਗਲੀ ਗੱਲ ਆ ਵੀਰੇ, ਤੁਹਾਡੀ motor ਸੜ ਗਈ ਪੁਰਾਣੀ, ਪੁਰਾਣੀ ਲੈ ਕੇ ਭਾਵੇਂ ਤਾਂ ਉਹਨੂੰ ਦੇਖੋ, ਤੁਹਾਡੇ ਕੋਲ ਚਾਰ ਪੰਜ ਆਪਸ਼ਨ ਨੇ। ਪੁਰਾਣੀ ਲਿਆਓ, ਭਾਵੇਂ ਤਾਂ ਬਣਾ ਲਓ, ਰਿਪੇਅਰ ਕਰਾ ਲਓ। ਤੁਹਾਡਾ ਦਿਲ ਕਰਦਾ ਪੁਰਾਣੀ ਦੇ ਕੇ ਪੁਰਾਣੀ ਲੈ ਜਾਓ, ਤੁਹਾਡਾ ਦਿਲ ਕਰਦਾ ਪੁਰਾਣੀ ਦੇ ਕੇ ਨਵੀਂ ਲੈ ਜਾਓ। ਸਾਰੇ ਹੀ ਸੰਦ ਬਾਈ ਉਹਨਾਂ ਕੋਲ ਹਾਜ਼ਰ ਨੇ। ਆ ਪੁਰਾਣੀਆਂ ਮੋਟਰਾਂ ਪਈਆਂ ਨੇ ਜਿਹੜੀਆਂ ਯੂਜ਼ ਨੇ, ਇੱਧਰ ਆ ਚੱਲ ਰਿਹਾ, ਆ ਪਈਆਂ ਨੇ ਮੋਟਰਾਂ, ਤੇ ਆਹ ਨਾਲੋਂ ਨਾਲ ਬਾਈ ਹੋਣੀ ਬਣਾਈ ਕਰ ਰਹੇ ਨੇ, ਜਿਹੜਾ ਆਪਾਂ ਤੁਹਾਨੂੰ 100 ਰੁਪਏ ਬਾਈਂਡਿੰਗ ਦੱਸਿਆ ਆ। ਬਾਈ ਆਪਣੇ ਵਾਲੇ ਬ੍ਰਾਂਡ ਦੇ ਨੋਬਲ ਵਾਲੇ ਦੇ ਕਰਾ ਮੇਰਾ ਵੀਰ ਦਰਸ਼ਨ, ਕਿਹੜੀ ਲੇਜ਼ਰ ਲੂਜ਼ਰ ਕਟਿੰਗ ਕਹਿੰਦਾ, ਇਹਦਾ ਕੀ ਫਰਕ ਆ ਸੰਦ 'ਚ? ਆ ਬਾਈ ਉਹਨਾਂ ਦੀ ਭਾਈ ਆਪਣਾ ਬ੍ਰਾਂਡ ਆ। ਹਾਂ ਜੀ, ਨੋਬਲ, ਕੀ ਫਰਕ ਆ ਜੀ ਇਹ 'ਚ, ਕੀ ਕਹਿੰਦੇ ਸੀ?
ਸਰ, ਮੈਂ ਐਂ ਕਹਿ ਰਿਹਾ ਸੀਗਾ, ਜਿੱਦਾਂ ਇਹ ਲੇਜ਼ਰ ਪ੍ਰਿੰਟਿੰਗ ਲੂਬੀ motor ਤੇ ਹੀ ਆਉਂਦੀ ਸੀ ਪਹਿਲਾਂ।
ਲੇਜ਼ਰ ਵਾਲੀ।
ਹਾਂਜੀ। ਤੇ ਆਪਣੀ motor ਤੇ ਵੀ ਪ੍ਰਿੰਟਿੰਗ ਉਹੀ ਹੈ।
ਸੇਮ ਆ ਜਾਣੀ?
Same ਆ ਜੀ।
ਲੇਜ਼ਰ ਵਾਲੀ ਉਹ ਪ੍ਰਿੰਟਿੰਗ।
ਲੇਜ਼ਰ ਵਾਲੀ printing।
ਪਹਿਲਾਂ ਕੰਪਨੀਆਂ ਕੋਲ ਮੋਨੋਪੋਲੀ ਹੁੰਦੀ ਸੀ, ਹੁਣ ਸਾਰੇ ਬੰਦਿਆਂ ਕੋਲ ਉਹੀ ਕੰਮ ਆ।
ਹਾਂਜੀ, ਹਾਂ।
ਵੀਰੇ, ਜੇ ਆਪਾਂ ਸਿੱਧੇ ਸ਼ਬਦਾਂ 'ਚ ਜੱਟੂ ਭਾਸ਼ਾ 'ਚ ਕਹੀਏ, ਜਿਹੜੀ ਆ ਸਫਲ ਦੀ motor ਪਈ ਆ, ਪਾਣੀ ਨੂੰ ਕੰਪੇਅਰ ਕਰ ਲਓ, ਅੰਪੇਅਰ ਨੂੰ ਕੰਪੇਅਰ ਕਰ ਲਓ, ਲਾਈਫ ਨੂੰ ਕੰਪੇਅਰ ਕਰ ਲਓ, ਤੁਹਾਨੂੰ ਜਿਹੜੇ ਕਹਿੰਦੇ ਕਹਾਉਂਦੇ ਬ੍ਰਾਂਡ ਨੇ ਉਹਨਾਂ ਦੇ ਬਰਾਬਰ ਮਿਲੂਗਾ। ਤੇ ਰੇਟ ਦਾ ਬਾਈ ਮੋਟਾ ਜਿਹਾ ਫਰਕ ਦੱਸੀਂ, ਮੰਨ ਲਓ 15 ਦੀ motor ਇੱਕ ਟੌਪ ਵਾਲੀ ਨਵੀਂ ਲੈਣੀ ਆ, ਇੱਕ 15 ਦੀ ਆਪਾਂ ਨੇ ਦੇਣੀ ਆ, ਕਿੰਨਾ ਕੁ ਫਰਕ ਪਾ ਦੇਗਾ ਮੇਰਾ?
ਮਤਲਬ ਆਪਣੀ 15 ਦੀ motor 32,000 ਰੁਪਏ ਦੀ ਹੈ ਜੀ।
ਠੀਕ ਆ ਜੀ। ਨਸਲ ਵਾਲੀ ਆ ਜਿਹੜੀ ਬਹੁਤੀ ਕਹਿੰਦੀ ਕਹਾਉਂਦੀ, ਉਹ ਕਿੰਨੇ ਦੀ ਆ?
ਉਹ 50 ਦੇ ਕਰੀਬ ਹੋਣੀ ਹੈ ਜੀ ਘੱਟੋ ਘੱਟ, ਮੈਨੂੰ ਵੈਸੇ ਪਤਾ ਨਹੀਂ ਰੇਟ ਦਾ।
ਵੀਰੇ, ਮੋਟਾ ਜਿਹਾ ਹਿਸਾਬ ਕੱਢ ਦਿੰਨੇ ਆ, ਤੁਹਾਡਾ 18 ਤੋਂ 20 ਹਜ਼ਾਰ ਰੁਪਈਆ 15-20 ਦੀ motor ਮਗਰ ਸਿੱਧਾ ਸਿੱਧਾ ਬਚ ਜਾਣਾ ਹੈ। ਇਹਦੇ 'ਚ ਬਿਲਕੁਲ ਹੀ ਕੋਈ ਦੋ ਰਾਵਾਂ ਨਹੀਂ ਕਿ ਹੁਣ ਜਿਵੇਂ ਪਹਿਲਾਂ ਇਕੱਲਾ IOFA ਅਸਲਾ ਬਣਾਉਂਦਾ ਸੀ, ਹੁਣ ਕਿੰਨੀਆਂ ਕੰਪਨੀਆਂ ਆ ਗਈਆਂ, ਕਿਉਂਕਿ CNC ਆ ਗਈ। CNC ਨੇ ਸਾਰਿਆਂ ਦਾ ਕੰਮ ਸੌਖਾ ਕਰਤਾ। ਉਸੇ ਮਟੀਰੀਅਲ 'ਚ, ਉਸੇ ਕੁਆਲਿਟੀ 'ਚ ਜਿਹੜੀਆਂ ਲੋਕਲ ਕੰਪਨੀਆਂ ਨੇ ਉਹ ਤੁਹਾਡੀ ਤੋਂ ਸਸਤੇ 'ਚ ਤੁਹਾਨੂੰ ਸੇਵਾ ਦਿੰਦੀਆਂ ਨੇ। ਹੋਰ ਮਹਾਰਾਜ, ਆਹ ਬਾਈਆਂ ਦਾ ਭਾਈ ਇੱਥੇ ਬੈਠਣ ਉੱਠਣ ਵਾਲਾ ਸੰਦ ਆ, ਇੱਥੇ ਬਾਈ ਬਹਿੰਦੇ ਉੱਠਦੇ ਨੇ। ਬਾਹਰੋਂ ਮੈਂ ਤੁਹਾਨੂੰ ਦਰਸ਼ਨ ਕਰਾ ਦਿੰਦਾ ਕਿੱਧਰੋਂ ਐਂਟਰੈਂਸ ਆ, ਕਿੱਧਰੋਂ ਤੁਸੀਂ ਆਉਣਾ ਹੈ। ਤੁਹਾਨੂੰ ਜਿਹੜੀ Google map ਦੀ ਲੋਕੇਸ਼ਨ ਆ ਉਹ ਵੀਡੀਓ ਦੇ ਵਿੱਚ ਅਟੈਚ ਕਰ ਦਾਂਗੇ।
ਇਹ ਤੋਂ ਬਾਅਦ ਬਾਈਆਂ ਦਾ ਥੱਲੇ ਸਪੇਅਰ ਪਾਰਟ ਪਿਆ, ਉਹਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆ ਜਾਓ। ਚਵਾਰੇ ਤੈਨੂੰ 35 ਸਿਖਾਵਾਂ। ਆ ਹੈਗਾ ਨੋਬਲ ਵਾਲੇ ਬਾਈਆਂ ਦੀਆਂ ਖਰਾਦਾਂ, ਸਾਰੀ ਮਸ਼ੀਨਰੀ, ਉਹ ਸਮਾਨ ਪਿਆ ਪਿਆ। ਆ ਜਾ ਵੀ ਸਟੋਰ ਚ ਕੇਰਾਂ, ਲੈ ਵੀ ਸ਼ੇਰਾ, ਨੋਬਲ ਫੜੂ ਟੈਲੀਫੋਨ ਹੁਣ। ਇੱਧਰ ਕਰੋ ਕੇਰਾਂ ਦਰਸ਼ਨ ਜੀ। ਆ ਸਾਰਾ ਸਮਾਨ ਪਿਆ, ਆਹ ਬੁਸ਼ ਬਾਸ਼, ਆਹ ਲੱਲੇ ਫੱਲੇ, ਆਹ ਪੱਖੇ ਜੇ ਹੁੰਦੇ ਨੇ ਜਿਹੜੇ, ਕੀ ਕਹਿੰਦੇ ਨੇ ਇਹਨਾਂ ਨੂੰ? ਇੰਪੈਲਰ, ਭੁੱਲ ਗਿਆ ਸੀ ਭਾਈ। ਆ ਸਾਰਾ ਸਮਾਨ ਸੰਦ ਭਾਂਡਾ ਪਿਆ। ਕਹਿਣ ਤੋਂ ਭਾਵ ਵੀਰੇ ਕੀ ਆ, ਇਹਨਾਂ ਦੀ ਇੱਕ ਕੰਡੀਸ਼ਨ ਆ, ਜੇ motor ਤੁਹਾਡੀ ਸਵੇਰੇ ਆ ਗਈ, ਜਿੰਨੀਆਂ motor ਆ ਗਈਆਂ, ਕਿਸੇ ਵੀ ਕਾਸਟ ਤੇ, ਕਿਸੇ ਵੀ ਕੰਡੀਸ਼ਨ 'ਚ, ਉਹ ਸ਼ਾਮ ਨੂੰ ਹਰ ਹਾਲਤ 'ਚ 5 ਵਜੇ ਬੰਨ੍ਹ ਕੇ ਭੇਜਣੀਆਂ ਨੇ। ਤੁਹਾਨੂੰ ਇਹ ਨਹੀਂ ਹੋਊਗਾ ਵੀ ਜੀ ਕੱਲ੍ਹ ਨੂੰ ਲੈ ਜਿਓ, ਪਰਸੋਂ ਨੂੰ ਲੈ ਜਿਓ, ਤੁਹਾਡਾ ਗੇੜਾ ਲੱਗੂਗਾ। ਸੇਮ ਡੇ ਤੁਹਾਡੀ ਜਿਹੜੀ motor ਦੀ ਜੌਬ ਆ, ਹੈਜ਼ ਟੂ ਬੀ ਡਨ, ਹੋਣੀ ਹੀ ਹੋਣੀ ਹੈ। ਸੋ ਇਹ ਸੀ ਅੱਜ ਦੀ ਵੀਡੀਓ, ਪਹੁੰਚੇ ਸੀ ਸ਼ੇਰਪੁਰ ਥਾਣੇ। ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਓ ਤੇ ਬੇਨਤੀ ਆ ਸਾਰੇ ਵੀਰਾਂ ਨੂੰ, ਇਹਨੂੰ ਹਰ ਜਗ੍ਹਾ ਤੱਕ ਪਹੁੰਚਾ ਦਿਓ ਤਾਂ ਕਿ ਜਿਹੜੇ ਵਿਚਾਰੇ ਜ਼ਿਮੀਂਦਾਰ ਵੀਰ ਨੇ ਉਹਨਾਂ ਦਾ ਫਾਇਦਾ ਹੋ ਸਕੇ, ਕਿਸੇ ਦੀ ਜੀਰੀ ਨਾ ਸੁੱਕੇ ਪਾਣੀ ਕੰਨੀਓਂ, ਸਾਰੇ ਮਸਲੇ ਹੱਲ ਹੋ ਜਾਣ। ਸਕਰੀਨ ਤੇ ਨੰਬਰ ਆ ਰਹੇ ਨੇ, ਸੰਪਰਕ ਕਰ ਸਕਦੇ ਹੋ, ਪਰ ਕੱਲਾ ਸੰਪਰਕ ਨਹੀਂ ਕਰਨਾ, ਪਹੁੰਚਣਾ ਵੀ ਆ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।